ਮੈਂ ਕਿਹਾ ਮੋਟਰ ਤੇ
ਜਾ, ਜਾ।
ਪਾਪਾ, ਬੀਬੀ ਪੱਲੀ ਦਾ ਦੂਸਰਾ ਕਰਨ ਡਈ ਹੈ। ਚਲੋ ਜੱਸ, ਬਾਗਾ ਹਲਦੀ ਦੀ ਸੇਵਾ ਕਰਨ ਲੱਗਾ ਹੈ। ਲੈ।
ਮੈਂ ਤਾਂ ਬਹੁਤ ਕੀਤੀ ਕੱਲ੍ਹ ਸੇਵਾ, ਅੱਜ ਮੇਰਾ ਜੀ ਨਹੀਂ ਕਰਦਾ।
ਹਾਂਜੀ, ਦੱਸੋ।
ਜੱਸ, ਓਏ ਓਏ ਕਾਕੇ। ਚਲ ਚਲੀਏ।
ਚਲੋ ਆ ਜਾ।
ਚਲ ਆ। ਆ ਦੇਖੋ, ਚੱਲੀਆਂ ਘੁੰਮਣ। ਮਨਜੀਤ ਤੇ ਭਾਣਜੀ ਦੇਖ ਲਓ ਤੁਹਾਡੀ, ਤੁਹਾਡੇ ਨਾਲੋਂ ਉੱਚੀ ਹੋ ਗਈ ਹੈ। ਆ ਸਾਡਾ ਜੀ ਪੇਕਾ ਪਿੰਡ, ਮੇਰਾ ਪੇਕਾ ਪਰਿਵਾਰ। ਆ ਸਾਡੇ ਘਰ ਆ ਸਾਰੇ। ਬੁਰਜ ਟਹਿਲ ਦਾਸ। ਇਹ ਕੁੜੀਆਂ ਦਾ ਸਹੁਰਿਆਂ ਦਾ ਪਿੰਡ, ਮੇਰਾ ਪੇਕਿਆਂ ਦਾ ਪਿੰਡ। ਨੂਰ ਆਪਣੇ ਨਾਨਕੇ ਆਣ ਕੇ ਅੜ ਜਾਂਦੀ, ਮੈਂ ਜਾਣਾ ਨਹੀਂ ਮੁੜ ਕੇ।
ਇੱਧਰ ਚਲ ਚਲ।